ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ। ਚਲੋ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਜੀ। ਇੱਧਰ ਬਣਾਉਣ ਲੱਗੇ ਆਪਾਂ ਮਿੱਸੀ ਰੋਟੀ ਮੱਕੀ ਵਾਲੀ, ਠੀਕ ਹੈ ਜੀ, ਉਹ ਵੀ ਚੁਕੰਦਰ ਵਾਲੀ। ਬਹੁਤ ਸਾਰਿਆਂ ਦੀ ਮਤਲਬ ਚੁਆਇਸ ਹੁੰਦੀ ਹੈ ਕਿ ਮੱਕੀ ਦੀ ਰੋਟੀ ਖਾਣ ਦਾ ਸ਼ੌਂਕ ਹੁੰਦਾ ਹੈ ਨਾ। ਕਈ ਕਿਸ ਤਰ੍ਹਾਂ ਦੀ ਖਾਂਦੇ ਆ, ਕਈ ਕਿਸ ਤਰ੍ਹਾਂ ਦੀ ਖਾਂਦੇ ਆ। ਮਿੱਸੀਆਂ ਰੋਟੀਆਂ ਅੱਜ ਕੱਲ੍ਹ ਸਰਦੀਆਂ ਦੇ ਵਿੱਚ ਖਾਸ ਕਰ ਜਿਵੇਂ ਮੱਕੀ ਦੀ ਰੋਟੀ ਦੀ ਬਹੁਤ ਡਿਮਾਂਡ ਹੁੰਦੀ ਹੈ। ਬਿਲਕੁਲ ਸਿੰਪਲ ਤੇ ਸੌਖੀ ਤਰੀਕੇ ਨਾਲ ਬਣਦੀ ਹੈ, ਬਣਾਉਣੀ ਵੀ ਬਹੁਤ ਸੌਖੀ ਹੈ ਤੇ ਬਣਦੀ ਵੀ ਬਹੁਤ ਟੇਸਟੀ ਹੈ। ਤੇ ਅੱਜ ਮੈਂ ਬਣਾਉਣ ਲੱਗੀ ਸੀ ਚੁਕੰਦਰ ਵਾਲੀ, ਠੀਕ ਹੈ ਜੀ। ਇਹ ਮੈਂ ਕੱਟ ਰਹੀ ਸੀ ਵਿੱਚ, ਮੈਂ ਕਿਹਾ ਥੋੜਾ ਬਹੁਤ ਮਿਕਸ ਕਰ ਦਾਂਗੀ। ਬਾਕੀ ਬਣੇ ਰਹੋ ਗਾਇਸ, ਮੱਕੀ ਦੀ ਰੋਟੀ ਬਣਾਵਾਂਗੇ, ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਚਾਹੋ ਇਹਦੇ ਵਿੱਚ ਕੁਝ ਵੀ ਪਾ ਸਕਦੇ ਹੋ, ਮੂਲੀਆਂ ਪਾਓ, ਗਾਜਰ ਪਾਓ, ਪਾਲਕ ਪਾਓ, ਮੇਥੀ ਪਾਓ, ਠੀਕ ਹੈ ਜੀ। ਬਹੁਤ ਸਾਰਿਆਂ ਦੀ ਪਸੰਦ ਹੁੰਦੀ ਹੈ। ਤੁਸੀਂ ਚੁਕੰਦਰ ਦਾ ਹਲਵਾ, ਚੁਕੰਦਰ ਦੀ ਸਬਜ਼ੀ, ਚੁਕੰਦਰ ਦਾ ਕੁਝ ਵੀ ਮਤਲਬ ਬਣਾ ਲਓ। ਤੇ ਮੈਂ ਕਿਹਾ ਚਲੋ ਅੱਜ ਮੱਕੀ ਦੀ ਰੋਟੀ ਬਣਾਉਂਦੇ ਆ ਆਪਾਂ, ਬਾਕੀ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਜਾਂਗੇ ਜੀ। ਆਪਾਂ ਇੱਧਰ ਕਰ ਲਈਏ ਪਹਿਲਾਂ ਆਪਣੀਆਂ ਤਿਆਰੀਆਂ। ਤੇ ਲਓ ਜੀ, ਇੱਧਰ ਆਪਾਂ ਬਣਾ ਛਾਨਣ ਲੱਗੇ ਪਹਿਲਾਂ ਮੱਕੀ ਦਾ ਆਟਾ, ਠੀਕ ਹੈ। ਜੇਕਰ ਮੱਕੀ ਦਾ ਆਟਾ ਜਿਵੇਂ ਵੀ ਤੁਸੀਂ ਚਾਹੇ ਕੁਝ ਵੀ ਪਾ ਕੇ ਗੁੰਨਣਾ ਹੋਵੇ ਨਾ, ਤੇ ਕਹਿ ਦਿੰਦੇ ਫਿਰ ਰੋਟੀ ਫਟ ਜਾਂਦੀ ਹੈ। ਰੋਟੀ ਜਿਹੜਾ ਸਮਾਨ ਹੁੰਦਾ ਨਾ, ਜਿਵੇਂ ਆਪਾਂ ਕੁਝ ਵੀ ਪਾਣਾ ਹੋਵੇ, ਤੇ ਇਹ ਚੀਜ਼ ਦਾ ਧਿਆਨ ਰੱਖਿਆ ਕਰੋ, ਉਹਨੂੰ ਨਾ ਗ੍ਰਾਈਂਡ ਕਰ ਲਿਆ ਕਰੋ, ਠੀਕ ਹੈ। ਇੱਕ ਰੋ ਇੱਕ ਇਹਨੂੰ ਗ੍ਰਾਈਂਡ ਕਰਕੇ ਪਾਇਆ ਕਰੋ ਮਸਾਲੇ ਨੂੰ, ਜੋ ਵੀ ਪਾਣਾ ਹੁੰਦਾ ਤੁਸੀਂ ਆਪਣੇ ਟੇਸਟ ਅਨੁਸਾਰ ਜੋ ਜੋ ਚੀਜ਼ਾਂ ਪਾਣੀਆਂ ਹੁੰਦੀਆਂ, ਠੀਕ ਹੈ। ਆਹ ਦੇਖੋ ਜੀ, ਮੈਂ ਇਹ ਲੈ ਲਈ ਹੈ, ਮੂਲੀ ਹੈ, ਗਾਜਰ ਹੈ ਤੇ ਪਾਲਕ ਹੈ। ਤੁਸੀਂ ਸੋਚੋਗੇ ਪਤਾ ਨਹੀਂ ਇੰਨਾ ਮੋਟਾ ਮੋਟਾ, ਇਹ ਅਸੀਂ ਗ੍ਰਾਈਂਡ ਕਰਾਂਗੇ, ਠੀਕ ਹੈ। ਤੇ ਬਾਕੀ ਇਹਦੇ 'ਚ ਅਦਰਕ, ਹਰੀਆਂ ਮਿਰਚਾਂ, ਆਹ ਦੇਖੋ ਪਿਆਜ਼ ਵੀ ਪਾ ਲਿਆ ਆਪਣੇ ਟੇਸਟ ਅਨੁਸਾਰ, ਜਿਵੇਂ ਵੀ ਜੋ ਤੁਸੀਂ ਕੁਝ ਵੀ ਪਾਣਾ ਹੋਵੇ ਆਪਣਾ ਟੇਸਟ ਵਧਾਉਣ ਲਈ ਇਹਦੇ 'ਚ ਕੁਝ ਵੀ ਚੀਜ਼ਾਂ ਪਾ ਸਕਦੇ ਹੋ। ਤੇ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਜਦੋਂ ਵੀ ਕਦੀ ਤੁਸੀਂ ਬਣਾਉਂਦੇ ਹੋ ਨਾ ਤੇ ਗਰਮ ਪਾਣੀ ਆਟਾ ਗੁੰਨਦੇ ਹੁੰਦੇ, ਗਰਮ ਪਾਣੀ ਹੋਣਾ ਚਾਹੀਦਾ। ਗਰਮ ਪਾਣੀ ਨਾਲ ਗੁੱਝਿਆ ਹੋਇਆ ਆਟਾ ਨਾ ਕਦੀ ਵੀ ਸਾਡਾ ਬਿਲਕੁਲ ਵੀ ਨਹੀਂ ਰੋਟੀ ਫਟਦੀ ਹੈਗੀ, ਠੀਕ ਹੈ ਜੀ। ਲਓ ਜੀ, ਇੱਧਰ ਆਪਾਂ ਆਪਣਾ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰ ਲਾਂਗੇ ਵਧੀਆ ਤਰੀਕੇ ਨਾਲ। ਤੇ ਲਓ ਜੀ, ਆ ਦੇਖੋ, ਇਹਨੂੰ ਆਪਾਂ ਕਰ ਲਿਆ ਗ੍ਰਾਈਂਡ, ਠੀਕ ਹੈ। ਇਹਨੂੰ ਇਹਦੇ ਵਿੱਚੇ ਪਾ ਦਾਂਗੇ। ਫਿਰ ਆ ਜਿਹੜਾ ਮੇਰਾ ਬਚਿਆ ਪਿਆ, ਇਹ ਵੀ ਆਪਾਂ ਗ੍ਰਾਈਂਡ ਕਰ ਲਾਂਗੇ। ਜੇਕਰ ਤੁਸੀਂ ਇਸ ਤਰ੍ਹਾਂ ਬਣਾਣੀ ਹੋਵੇ ਨਾ, ਕਣਕ ਦੀ ਵੀ ਰੋਟੀ ਇਸੇ ਤਰ੍ਹਾਂ ਹੀ ਬਣਾ ਸਕਦੇ ਹੋ, ਉਹ ਵੀ ਬਹੁਤ ਟੇਸਟੀ ਬਣਦੀ ਹੈ, ਸੇਮ ਇਹੀ ਸਾਰੀਆਂ ਚੀਜ਼ਾਂ ਪਾ ਕੇ, ਠੀਕ ਹੈ ਜੀ। ਸੀਗਾ ਮਸਾਲਾ, ਇਹ ਵੀ ਮੈਂ ਸਾਰਾ ਪਾ ਲੂੰਗੀ। ਜਿੰਨਾ ਮਰਜ਼ੀ ਮਟੀਰੀਅਲ ਹੋਵੇ, ਠੀਕ ਹੈ, ਓਨਾ ਹੀ ਵਧੀਆ ਲੱਗਦੀ ਹੈ। ਜਿੰਨਾ ਵੀ ਜ਼ਿਆਦਾ ਮਟੀਰੀਅਲ ਪਾਓਗੇ ਨਾ ਤੁਸੀਂ, ਇਹਦਾ ਅਲੱਗ ਤੋਂ ਹੀ ਟੇਸਟ ਆਏਗਾ। ਤੇ ਆਹ ਦੇਖੋ, ਜਿਹੜਾ ਮੈਂ ਕਹਿ ਰਹੀ ਸੀ ਚੁਕੰਦਰ, ਇਹ ਅਸੀਂ ਜੂਸ ਜਿਵੇਂ ਕੱਢ ਲੈਂਦੇ ਨਾ ਕੱਦੂਕਸ ਕਰਕੇ, ਜਾਂ ਕਈ ਵਾਰੀ ਫੇਸ ਤੇ ਯੂਜ਼ ਕਰਦੇ ਆ, ਕੁਝ ਬਣਾਉਣਾ ਹੋਵੇ, ਤੇ ਮੇਰੇ ਕੋਲ ਚੁਕੰਦਰ ਗ੍ਰਾਈਂਡ ਹੋਈ ਪਈ ਹੋਈ ਸੀਗੀ, ਠੀਕ ਹੈ। ਹੁਣ ਇਹ ਵੀ ਆਪਾਂ ਵਿੱਚ ਹੀ ਗ੍ਰਾਈਂਡ ਕਰਕੇ ਪਾਵਾਂਗੇ।
ਤੇ ਲਓ ਜੀ, ਵੈਸੇ ਤਾਂ ਕੱਦੂਕਸ ਹੋਈ ਹੋਈ ਸੀ, ਮੈਂ ਹਲਕੀ ਜਿਹੀ ਮੈਂ ਕਿਹਾ ਇਹਦੇ 'ਚ ਨਾ ਗ੍ਰਾਈਂਡ ਕਰ ਲਵਾਂ। ਲਓ ਜੀ, ਇਹਨੂੰ ਵੀ ਆਪਾਂ ਵਿੱਚੇ ਪਾ ਲੈਂਦੇ ਹਾਂ, ਠੀਕ ਹੈ ਜੀ। ਹੁਣ ਆਪਾਂ ਆਪਣੇ ਟੇਸਟ ਅਨੁਸਾਰ ਇਹਦੇ ਵਿੱਚ ਪਾ ਲਾਂਗੇ ਜੀ ਜੋ ਜੋ ਮਸਾਲੇ ਤੁਸੀਂ ਪਾਣਾ ਚਾਹੁੰਦੇ ਹੋ। ਹਰਾ ਧਨੀਆ ਪਾਓ, ਨਮਕ ਮਿਰਚ ਆਪਣੇ ਟੇਸਟ ਅਨੁਸਾਰ ਪਾਓ, ਠੀਕ ਹੈ ਜੀ। ਤੇ ਲਓ ਜੀ, ਇਹਦੇ 'ਚ ਪਾ ਲਈਏ ਹੁਣ ਆਪਾਂ ਆਪਣਾ ਨਮਕ ਆਪਣੇ ਟੇਸਟ ਅਨੁਸਾਰ ਪਾਣਾ, ਠੀਕ ਹੈ ਜੀ। ਮਿਰਚਾਂ ਹਲਕੀਆਂ ਜਿਹੀਆਂ, ਮੈਂ ਹਰੀਆਂ ਪਾਈਆਂ ਵੈਸੇ, ਹਲਕੀ ਜਿਹੀ ਹਲਦੀ ਜ਼ਰੂਰ ਪਾਇਆ ਕਰੋ। ਗਰਮ ਮਸਾਲਾ, ਭੁੱਜਿਆ ਹੋਇਆ ਜੀਰਾ। ਲਓ ਜੀ, ਹੁਣ ਇਹਨੂੰ ਆਪਾਂ ਵਧੀਆ ਤਰੀਕੇ ਨਾਲ ਮਿਕਸ ਕਰ ਲੈਣਾ। ਸਾਰੇ ਆਟੇ ਨੂੰ ਨਾ ਵਧੀਆ ਮਿਕਸ ਕਰ ਲਾਂਗੇ। ਤੇ ਲਓ ਜੀ, ਮਿਕਸ ਕਰ ਲਿਆ। ਹੁਣ ਆਪਾਂ ਆ ਦੇਖੋ ਗਰਮ ਪਾਣੀ ਲਿਆ ਮੈਂ, ਠੀਕ ਹੈ। ਗਰਮ ਪਾਣੀ ਦੇ ਨਾਲ ਆਪਾਂ ਆਟਾ ਗੁੰਨਣਾ, ਇਸ ਤਰ੍ਹਾਂ ਕਰਕੇ ਗਰਮ ਪਾਣੀ ਨਾਲ ਗੁੰਨਦੇ ਜਾਣਾ। ਗੁੰਨ ਕੇ ਆਪਾਂ ਰੱਖ ਲਿਆ, ਠੀਕ ਹੈ। ਥੋੜੀ ਦੇਰ ਆਪਾਂ ਇਹਨੂੰ ਰੱਖ ਦਾਂਗੇ ਤਾਂ ਕਿ ਵਧੀਆ ਤਰੀਕੇ ਨਾਲ ਨਾ ਆਠਰ ਜੇਗਾ। ਜਦੋਂ ਆਪਾਂ ਫਿਰ ਰੋਟੀ ਬਣਾਉਣੀ ਹੋਏਗੀ, ਫਿਰ ਉਸ ਹਿਸਾਬ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਨਾ ਮਿੱਥ ਲਾਂਗੇ, ਠੀਕ ਹੈ ਜੀ। ਆ ਦੇਖੋ, ਇਸ ਤਰ੍ਹਾਂ ਕਰਕੇ। ਤੇ ਆ ਦੇਖੋ, ਆਪਾਂ ਇਹ ਰੋਟੀ ਬਹੁਤ ਸਵਾਦ ਲੱਗਦੀ ਹੈ, ਬੱਚਿਆਂ ਲਈ ਸਪੈਸ਼ਲ ਤੁਸੀਂ ਬਣਾਇਓ। ਚੁਕੰਦਰ ਵਾਲੀ ਰੋਟੀ ਤੇ ਤੁਹਾਨੂੰ ਪਤਾ ਨਾਲੇ ਖੂਨ ਵੱਧਦਾ ਤੇ ਨਾਲੇ ਟੇਸਟੀ ਬਹੁਤ ਲੱਗਦੀ, ਚਾਹੇ ਤੁਸੀਂ ਬੱਚਿਆਂ ਦੇ ਟਿਫਨ 'ਚ ਵੀ ਇਹ ਰੋਟੀ ਦੇ ਸਕਦੇ ਹੋ, ਠੀਕ ਹੈ ਜੀ। ਬਾਕੀ ਤਦ ਤੱਕ ਆਪਾਂ ਆਪਣੇ ਕਰ ਲੈਂਦੇ ਹਾਂ ਜੀ ਚੁੱਲ੍ਹੇ ਦੀ ਤਿਆਰੀ। ਇਹਨੂੰ ਆਪਾਂ ਆਟੇ ਨੂੰ ਢੱਕ ਦਿੱਤਾ। ਭੈਣਾਂ, ਜੇਕਰ ਜੇ ਮੇਰੀਆਂ ਭੈਣਾਂ, ਜੇਕਰ ਤੁਹਾਡਾ ਵੀ ਦਹੀਂ ਨਹੀਂ ਜੰਮਦਾ ਨਾ ਕਈ ਵਾਰੀ ਜਲਦੀ, ਤੇ ਅੱਜ ਕੱਲ੍ਹ ਸਰਦੀ ਹੈ, ਤੇ ਤੁਸੀਂ ਵੀ ਇਹ ਤਰੀਕੇ ਨਾਲ ਛੋਟਾ ਜਿਹਾ ਜੇਕਰ ਤੁਹਾਡੇ ਕੋਲ ਚਪਾਤੀ ਬਾਕਸ ਹੈ, ਜਿਸ ਹਿਸਾਬ ਨਾਲ ਤੁਸੀਂ ਦਹੀਂ ਜਮਾਣਾ ਤੁਸੀਂ ਜਮਾ ਲਿਆ ਕਰੋ। ਆ ਦੇਖੋ, ਬਹੁਤ ਸੋਹਣਾ ਦਹੀਂ ਜੰਮਦਾ ਇਹਦੇ ਵਿੱਚ, ਠੀਕ ਹੈ ਜੀ। ਮੈਂ ਤਾਂ ਇਦਾਂ ਹੀ ਜਮਾ ਕੇ ਰਾਤ ਨੂੰ ਸੋ ਜਾਂਦੀ ਹੁੰਨੀ ਆ, ਜਾਂ ਜਿਵੇਂ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀ, ਤੜਕੇ ਉੱਠਦੇ ਹੁੰਦੇ ਹੋ, ਚਾਹ ਪਾਣੀ ਬਣਾਉਂਦੇ ਹੋ ਨਾ, ਤੇ ਦੋ ਢਾਈ ਘੰਟਿਆਂ ਦੇ ਵਿੱਚ ਇਹ ਦਹੀਂ ਜੰਮ ਜਾਂਦਾ। ਬਹੁਤ ਟੇਸਟੀ ਤੇ ਬਹੁਤ ਵਧੀਆ ਜੰਮਦਾ, ਨਾਲੇ ਮਿੱਠਾ ਵੀ ਜੰਮਦਾ, ਕਿਉਂਕਿ ਸਰਦੀਆਂ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ ਦਹੀਂ ਜਮਾਉਣ ਦੀ, ਸਭ ਤੋਂ ਜ਼ਿਆਦਾ ਔਖਾ ਕੰਮ ਲੱਗਦਾ। ਕਦੀ ਆਪਾਂ ਆਟਿਆਂ 'ਚ ਜਾਂ ਕਿਤੇ ਕਿਤੇ ਆਪਾਂ ਲੁਕੋ ਲੁਕੋ ਕੇ ਰੱਖਦੇ ਹਾਂ, ਕਿਉਂਕਿ ਜੇ ਘਰੇ ਠੰਡ ਮੰਨ ਜੇ ਫਿਰ ਇਹ ਦਹੀਂ ਜੰਮਦਾ ਨਹੀਂ, ਬਹੁਤ ਢੀਠ ਹੋ ਜਾਂਦਾ। ਇਸ ਕਰਕੇ ਤੁਸੀਂ ਵੀ ਜੇ ਦਹੀਂ ਜਮਾਣਾ ਹੁੰਦਾ ਨਾ, ਤੇ ਇਹ ਤਰੀਕੇ ਨਾਲ ਦਹੀਂ ਜਮਾਇਆ ਕਰੋ। ਮੈਂ ਤੁਹਾਡੇ ਨਾਲ ਮੈਂ ਕਿਹਾ ਚਲੋ ਇਹ ਵੀ ਦੱਸ ਦੇਵਾਂ ਵੀ ਅਸੀਂ ਤਾਂ ਇੱਦਾਂ ਦਹੀਂ ਜਮਾ ਲੈਂਦੇ ਹੁੰਦੇ ਆ। ਮੈਂ ਜ ਹਮੇਸ਼ਾ ਜ਼ਿਆਦਾਤਰ ਸਰਦੀਆਂ ਦੇ ਵਿੱਚ ਇੱਦਾਂ ਹੀ ਜਮਾਨੇ। ਵੈਸੇ ਕਈ ਕਹਿ ਦਿੰਦੇ ਆ ਕਿ ਮਿੱਟੀ ਦੇ ਕੁੱਜੇ 'ਚ ਜਮਾਉਣਾ ਚਾਹੀਦਾ, ਮਿੱਟੀ ਦੇ ਕੁੱਜੇ 'ਚ ਵੀ ਵਧੀਆ ਜੰਮਦਾ, ਪਰ ਮੈਂ ਹਮੇਸ਼ਾ ਹੀ ਦਹੀਂ ਇੱਦਾਂ ਹੀ ਜਮਾਉਂਦੀ ਹੁੰਦੀ ਹਾਂ ਸਰਦੀਆਂ ਦੇ ਵਿੱਚ। ਗਰਮੀਆਂ 'ਚ ਤਾਂ ਅਸੀਂ ਜਿੱਦਾਂ ਮਰਜ਼ੀ ਜਮਾ ਲਈਏ, ਕਿਉਂਕਿ ਉਦੋਂ ਤਾਂ ਦਿੱਕਤ ਹੁੰਦੀ ਨਹੀਂ, ਚੰਗਾ ਚੰਗਾ ਦੁੱਧ ਜੰਮ ਜਾਂਦਾ ਤਾਂ ਫਿਰ ਕਹਿਣਾ ਦਹੀਂ ਦੀ ਗੱਲ ਹੈ।
ਤੇ ਲਓ ਜੀ, ਇੱਧਰ ਆਪਾਂ ਚੁੱਲ੍ਹੇ 'ਚ ਬਾਲ ਲਈ ਅੱਗ। ਆਪਾਂ ਹੁਣ ਬਣਾਵਾਂਗੇ ਆਪਣੀ ਮੱਕੀ ਦੀ ਰੋਟੀ। ਪਹਿਲਾਂ ਮੈਂ ਕੋਸ਼ਿਸ਼ ਇਹੀ ਕਰਦੀ ਹੁੰਦੀ ਹਾਂ, ਹਮੇਸ਼ਾ ਸਿੱਖਦੀ ਹੁੰਦੀ ਹਾਂ ਕਿ ਮੇਰੇ ਹੱਥ ਨਾਲ ਮੇਰੇ ਤੋਂ ਬਣਨੀ ਆ ਜਾਵੇ ਮੈਨੂੰ ਬਣਾਉਣੀ। ਕਈ ਕਹਿ ਦਿੰਦੇ ਨਾ ਸੌਖੀ ਹੁੰਦੀ ਹੈ, ਪਰ ਜ਼ਿਆਦਾ ਪਤਲੀ ਨਹੀਂ ਹੁੰਦੀ। ਬਸ ਬਣ ਜਾਂਦੀ ਹੈ ਪਰ ਪਤਲੀ ਨਹੀਂ ਹੁੰਦੀ। ਜਿਵੇਂ ਮੈਂ ਪਤਲੀ ਚਾਹੁੰਦੀ ਹਾਂ ਨਾ ਰੋਟੀ ਬਣਾਉਣੀ, ਉਸ ਤਰ੍ਹਾਂ ਨਹੀਂ ਬਣਦੀ ਹੈਗੀ, ਕਿਨਾਰੀ ਟੁੱਟ ਜਾਂਦੀ। ਮਿੱਸੀ ਰੋਟੀ ਨਹੀਂ ਬਣਦੀ ਹੈਗੀ। ਬੀਬੀ ਕਿੱਦਾਂ ਬਣਾਉਂਦੀ ਹੁੰਦੀ ਸੀਗੀ ਸਾਡੇ ਮੰਮੀ? ਹੱਥ ਨਾਲ ਬਣਾ ਲੈਂਦੀ ਸੀ ਹੈ, ਹੱਥ ਦੇ ਨਾਲ ਏਦਾਂ ਏਦਾਂ। ਮੇਰੇ ਮੰਮੀ ਨਹੀਂ ਕਦੇ ਬਣਾਏ, ਮੇਰੀ ਮੰਮੀ ਨੇ ਤਾਂ ਏਦਾਂ ਹੀ ਬਣਾਈ ਆ। ਤੇ ਲਓ ਜੀ, ਜੇਕਰ ਤੁਸੀਂ ਵੀ ਰੋਟੀ ਇਹਦੇ ਤੇ ਬਣਾਉਣਾ ਚਾਹੁੰਦੇ ਹੋ ਨਾ, ਕਈ ਵਾਰੀ ਆਪਾਂ ਨੂੰ ਹੱਥਾਂ ਨਾਲ ਨਹੀਂ ਆਉਂਦੀ, ਤੇ ਮੈਂ ਹਮੇਸ਼ਾ ਇਦਾਂ ਹੀ ਬਣਾਉਂਦੀ ਹੁੰਦੀ ਆ ਤੇ ਬਹੁਤ ਸੌਖੀ ਬਣ ਜਾਂਦੀ ਇਹਦੇ ਨਾਲ। ਤੇ ਆਹ ਦੇਖੋ, ਰੋਟੀ ਬਣਦੀ ਵੀ ਬਹੁਤ ਸੋਹਣੀ ਹੈ, ਬਣਦੀ ਵੀ ਬਹੁਤ ਸੌਖੀ ਹੈ। ਤੇ ਇਹਨੂੰ ਜਿੱਦਾਂ ਮਰਜ਼ੀ ਆਪਾਂ, ਨੀਚੇ ਨਾ ਗਿੱਲਾ ਸੀਗਾ ਮੇਰਾ ਚੱਕਲਾ, ਮੈਨੂੰ ਲੱਗਦਾ ਪੋਲੋਥੀਨ ਚਿਪਕ ਹੀ ਗਈ।
ਇਹ ਬਸ ਇਦਾਂ ਹੁੰਦਾ, ਪੋਲੋਥੀਨ ਤੋਂ ਰੋਟੀ ਚੱਕਣੀ ਬਹੁਤ ਸੌਖੀ ਹੋ ਜਾਂਦੀ ਆ। ਦੇਖੋ, ਤੁਹਾਨੂੰ ਦਿਖਾਉਂਦੀ ਆ ਮੈਂ, ਬਹੁਤ ਆਸਾਨ ਤਰੀਕੇ ਨਾਲ ਚੱਕੀ ਜਾਂਦੀ ਹੈ ਔਰ ਫੱਟਦੀ ਨਹੀਂ ਹੈਗੀ। ਆ ਦੇਖੋ,
ਫਟਦਾ ਨਹੀਂ।
ਨਹੀਂ ਫੱਟਦੀ ਫਿਰ ਉਹ।
ਬਸ ਦਹੀਂ ਨਹੀਂ, ਗੋਭੀ ਕੇ ਲਗਾਉਂਗਾ।
ਥੋੜੀ ਜਿਹੀ ਲੈ ਲਓ ਦਹੀਂ। ਦਹੀਂ ਕਿਹੜਾ ਮਾੜੀ, ਮਿੱਠੀ ਪਈ ਹੈ ਦਹੀਂ।
ਬਸ ਠੰਡ ਮੰਗਾ ਦਹੀਂ।
ਠੰਡ 'ਚ ਦਹੀਂ, ਮਿੱਸੀ ਰੋਟੀ ਨਾਲ ਤਾਂ ਦਹੀਂ ਸਵਾਦ ਹੀ ਲੱਗਦਾ। ਗਰਮ ਗਰਮੀ ਬਹੁਤ ਹੋਈ, ਗਰਮੀ ਬਹੁਤ, ਠੰਡ ਬਹੁਤ ਹੋਈ ਪਈ ਹੈ, ਧੁੱਪ ਵੀ ਨਹੀਂ ਨਿਕਲ ਰਹੀ। ਤੇ ਇੱਧਰ ਇਸੇ ਤਰ੍ਹਾਂ ਹੀ ਆਪਾਂ, ਮੈਂ ਤਾਂ ਇਸੇ ਤਰ੍ਹਾਂ ਹੀ ਬਣਾਉਂਦੀ ਹੁੰਦੀ ਹਾਂ ਰੋਟੀਆਂ, ਬਹੁਤ ਸਿੰਪਲ ਤੇ ਸੌਖੀ ਬਣ ਜਾਂਦੀ ਹੈ, ਠੀਕ ਹੈ ਜੀ। ਕਿਉਂਕਿ ਜਿਹੜੀ ਆਪਾਂ ਮਿੱਸੀ ਰੋਟੀ ਬਣਾਉਂਦੇ ਆ ਨਾ, ਥੋੜੀ ਫਟਣ ਦਾ, ਹੱਥ ਦੇ ਉੱਤੇ ਫਟਣ ਦਾ ਡਰ ਹੁੰਦਾ। ਮੇਰੇ ਤੋਂ ਤਾਂ ਬਿਲਕੁਲ ਨਹੀਂ ਬਣਦੀ, ਮੈਂ ਤਾਂ ਸਿੰਪਲ ਰੋਟੀ ਵੀ ਹੱਥ ਤੇ ਨਹੀਂ ਬਣਾ ਸਕਦੀ ਹੈਗੀ, ਤੇ ਮੈਂ ਇਸੇ ਤਰ੍ਹਾਂ ਹੀ ਬਣਾਉਂਦੀ ਹੁੰਨੀ ਆ। ਆਹ ਦੇਖੋ ਜੀ, ਬਹੁਤ ਸਵਾਦ ਬਣਦੀ ਰੋਟੀ, ਤੁਸੀਂ ਵੀ ਬਣਾਇਓ। ਨਾਸ਼ਤਾ ਕਰ ਲਓ ਬਾਬੂ ਜੀ, ਸਾਹਿਬ ਜੀ। ਤੇ ਆ ਦੇਖੋ ਜੀ, ਇਹਨੂੰ ਆਪਾਂ ਤੁਸੀਂ ਸੇਕਣਾ ਚਾਹੋ ਉੱਪਰ ਵੀ ਸੇਕ ਸਕਦੇ ਹੋ, ਜੇਕਰ ਚੁੱਲ੍ਹੇ 'ਚ ਸੇਕਣਾ ਤੇ ਚੁੱਲ੍ਹੇ ਤੇ ਵੀ ਸੇਕ ਸਕਦੇ ਹੋ, ਕਿਉਂਕਿ ਮੇਰੇ ਹਾਲੇ ਚੰਗੀ ਤਰ੍ਹਾਂ ਨਾ ਕੋਲਿਆਂ ਦੀ ਅੱਗ ਹੋਵੇ ਤਾਂ ਹੀ ਵਧੀਆ ਲੱਗਦਾ ਸੇਕਣਾ, ਸਿੱਕ ਜਾਂਦੀ ਹੈ ਵਧੀਆ। ਤੇ ਇਹ ਦੇਖੋ, ਚੱਕਣੀ ਵੀ ਬਹੁਤ ਸੌਖੀ ਹੁੰਦੀ ਹੈ। ਇਸ ਤਰ੍ਹਾਂ ਕਰਕੇ ਪੋਲੋਥੀਨ ਤੇ ਨਾ ਫਿਰ ਫੱਟਦੀ ਨਹੀਂ ਹੈਗੀ। ਆਹ ਦੇਖੋ, ਇਸ ਤਰ੍ਹਾਂ ਕਰਕੇ ਚੱਕ ਕੇ ਨਾਲ ਦੀ ਨਾਲ ਪਾ ਦਿਓ, ਕਿਉਂਕਿ ਇਹਦਾ ਬਸ ਡਰ ਹੁੰਦਾ ਮਿੱਸੀ ਰੋਟੀ ਦਾ ਵੀ ਫਟ ਨਾ ਜਾਵੇ। ਇਹ ਆਟਾ ਬਸ ਮਿੱਠਾ ਹੁੰਦਾ ਵਧੀਆ। ਜੇਕਰ ਤੁਹਾਡੀ ਰੋਟੀ ਫਟਦੀ, ਥੋੜਾ ਜਿਹਾ ਹਲਕਾ ਜਿਹਾ ਜੇਕਰ ਤੁਸੀਂ ਚਾਹੋ ਤੇ ਕਣਕ ਦਾ ਵੀ ਇਹਦੇ ਵਿੱਚ ਮਿਕਸ ਕਰ ਸਕਦੇ ਹੋ ਆਟਾ, ਠੀਕ ਹੈ ਜੀ। ਉਹ ਵੀ ਬਹੁਤ ਸਵਾਦ ਬਣਦੀ ਹੈ। ਇਸੇ ਤਰ੍ਹਾਂ ਹੀ ਆਪਾਂ ਕਣਕ ਦੀ ਵੀ ਬਣਾ ਸਕਦੇ ਹਾਂ, ਇਸੇ ਤਰ੍ਹਾਂ ਹੀ ਆਪਾਂ ਮੱਕੀ ਦੀ ਵੀ ਬਣਾ ਸਕਦੇ ਹਾਂ। ਆਪਣੀ ਆਪਣੀ ਸਭ ਦੀ ਆਪਣੀ ਮਰਜ਼ੀ ਹੈ ਜੀ। ਬਹੁਤ ਸਵਾਦ ਲੱਗਦੀ।
ਬੜੀ ਸਵਾਦ ਹੈ ਜੀ, ਬਹੁਤ ਬਹੁਤ ਧੰਨਵਾਦ, ਬੜੀ ਸਵਾਦ ਰੋਟੀ ਹੈ, ਨਜ਼ਾਰਾ ਆ ਗਿਆ ਜੀ ਖਾ ਕੇ।
ਨਜ਼ਾਰਾ ਆ ਗਿਆ ਖਾ ਕੇ। ਤੇ ਗਾਇਸ, ਸਾਡੇ ਸਰਦਾਰ ਜੀ ਨੂੰ ਖਾਸੀਅਤ ਹੈ, ਚਾਹੇ ਸਾਡੇ ਘਰ ਜਿੰਨਾ ਮਰਜ਼ੀ ਦਹੀਂ ਦੇ ਦਿਓ, ਮੱਖਣ ਦੇ ਦਿਓ, ਇਹਨਾਂ ਨੇ ਸਬਜ਼ੀ ਲੈਣੀ ਹੀ ਲੈਣੀ ਹੈ ਨਾਲ ਮੱਕੀ ਦੀ ਰੋਟੀ ਦੀ। ਮਿੱਸੀ ਹੋਵੇ, ਕੁਛ ਹੋਵੇ, ਇਹਨਾਂ ਕੋਲੋਂ ਨਹੀਂ ਖਾਧੀ ਜਾਂਦੀ ਬਿਨਾਂ ਸਬਜ਼ੀ ਤੋਂ।
ਮੱਕੀ ਮੱਕੀ ਦੀ ਰੋਟੀ, ਆਲੂ ਗੋਭੀ ਦੀ ਸਬਜ਼ੀ ਬਹੁਤ ਸਵਾਦ ਲੱਗਦੀ ਹੈ।
ਨਹੀਂ, ਸਵਾਦ ਲੱਗਦੀ ਏ, ਸਵਾਦ ਲੱਗਦੀ ਏ, ਨਹੀਂ ਮੈਂ ਕਹਿੰਦੀ, ਪਰ ਜਿਵੇਂ ਮਿੱਸੀ ਰੋਟੀ ਦੇ ਨਾਲ ਨਹੀਂ ਸਾਨੂੰ ਜੀ ਕਰਦਾ ਵੀ ਇਸ ਤਰ੍ਹਾਂ ਬਣਾਓ, ਇਹ ਹੋ ਜਾਂਦਾ। ਮਿੱਸੀ ਰੋਟੀ ਨਾਲ ਨਹੀਂ ਮਜ਼ਾ ਆਉਂਦਾ। ਮਿੱਸੀ ਰੋਟੀ ਦਾ ਦਹੀਂ ਹੋਵੇ, ਮੱਖਣ ਹੋਵੇ, ਲੱਸੀ ਹੋਵੇ, ਉਹਦੇ ਨਾਲ ਹੀ ਵਧੀਆ ਲੱਗਦੀ। ਬਣਾਉਂਦੇ ਆ। ਡੈਡੀ ਪਤਾ ਕੀ ਕਹਿੰਦੇ ਹੁੰਦੇ ਸੀ ਸਾਡੇ, ਇੱਟਾਂ ਨਾਲ ਪਕੌੜੇ ਹਨਾ, ਜੇ ਆਪਾਂ ਗੋਭੀ ਨਾਲ ਰੋਟੀ ਖਾਂਦੇ ਹੁੰਦੇ ਸੀ ਨਾ ਮੱਕੀ ਦੀ, ਕਹਿੰਦੇ ਹੁੰਦੇ ਸੀ ਇੱਟਾਂ ਨਾਲ ਪਕੌੜੇ ਖਾਣ ਲੱਗੇ ਹੋ ਤੁਸੀਂ।
ਇਹਨੂੰ ਅੱਗ ਚਾਹੀਦੀ ਬਸ। ਤੇ ਲਓ ਗਾਇਸ, ਇੱਧਰ ਬਣ ਗਈ ਸਾਡੀ ਰੋਟੀ, ਠੀਕ ਹੈ ਜੀ। ਜੇਕਰ ਤੁਸੀਂ ਵੀ ਬਣਾਉਂਦੇ ਹੋ ਤੇ ਇਸੇ ਤਰ੍ਹਾਂ ਹੀ ਗਰਮ ਗਰਮ ਰੋਟੀ ਬਣਾਇਆ ਕਰੋ, ਬਹੁਤ ਵਧੀਆ ਤੇ ਬਹੁਤ ਟੇਸਟੀ ਲੱਗਦੀ ਹੈ ਤੇ ਬਹੁਤ ਸਵਾਦ ਲੱਗਦੀ। ਜੇਕਰ ਤੁਸੀਂ ਤੁਹਾਨੂੰ ਵੀ ਪਸੰਦ ਹੈ, ਮੈਨੂੰ ਕਮੈਂਟਾਂ ਵਿੱਚ ਦੱਸਿਓ। ਤੇ ਇੱਧਰ ਦੇਖ ਲਓ, ਇਹਦੇ ਰੋਟੀ ਇਸ ਤਰ੍ਹਾਂ ਖਾਣ ਦਾ ਨਜ਼ਾਰਾ ਹੀ ਇੱਦਾਂ ਹੈ, ਮਤਲਬ ਜਿੱਦਾਂ ਮਰਜ਼ੀ ਖਾ ਲਓ ਇਹਨੂੰ ਤੁਸੀਂ, ਗੋਭੀ ਨਾਲ ਖਾ ਲਓ, ਸਬਜ਼ੀ ਨਾਲ ਖਾਓ, ਚਾਹੇ ਦਾਲ ਸਬਜ਼ੀ ਲੈ ਲਓ ਤੇ ਚਾਹੇ ਮੱਖਣ ਘਿਓ, ਜਿਸ ਤਰ੍ਹਾਂ ਮਰਜ਼ੀ ਯੂਜ਼ ਕਰ ਸਕਦੇ ਹੋ। ਮੇਰਾ ਇਹੀ ਤਰੀਕਾ ਸੀ, ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤਾ। ਬਹੁਤ ਸਾਰਾ ਪਿਆਰ ਤੇ ਬਹੁਤ ਸਾਰੇ ਕਮੈਂਟ ਕਰਨਾ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਜੀ ਕੱਲ ਨਵੀਂ ਵੀਡੀਓ 'ਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਤੇ ਲਓ ਜੀ, ਆਹ ਦੇਖੋ ਕਿੰਨੀਆਂ ਵਧੀਆ ਬਿਨਾਂ ਫਟੇ ਬਿਨਾਂ ਉਹਦੇ ਤੇ ਬਣ ਜਾਂਦੀ ਹੈ ਰੋਟੀ ਤੇ ਬਹੁਤ ਵਧੀਆ ਵੀ ਬਣਦੀ ਹੈ। ਤੁਸੀਂ ਦੇਖ ਸਕਦੇ ਹੋ, ਇੱਕਦਮ ਨਰਮ ਵੀ ਬਣਦੀ ਹੈ, ਹਨਾ ਜੀ। ਇਹਨੂੰ ਆਪਾਂ ਜਿੱਦਾਂ ਮਰਜ਼ੀ ਆਪਣਾ ਰਾੜ ਸਕਦੇ ਆ। ਤੇ ਇਹ ਵਾਲੀ ਰੋਟੀ ਜ਼ਰੂਰ ਤੁਸੀਂ ਟਰਾਈ ਕਰਿਓ, ਠੀਕ ਹੈ ਜੀ। ਬਹੁਤ ਟੇਸਟੀ ਲੱਗੇਗੀ, ਤੁਹਾਡੇ ਬੱਚੇ ਵੀ ਬਲਕਿ ਖੁਸ਼ ਹੋ ਕੇ ਖਾਣਗੇ।